ਅੱਜ ਮਿਤੀ 11 6 ਨੂੰ ਕਰੀਬ 11:30 ਵਜੇ ਬੱਸ ਸਟੈਂਡ ਸ੍ਰੀ ਮੁਕਤਸਰ ਸਾਹਿਬ ਵਿਖੇ ਸ਼ੇਵ ਸੈਨਾ ਕਨੌਲੀ ਗਰੁੱਪ ਦੀ ਪ੍ਰਧਾਨ ਜਿਹੜੇ ਜ਼ਿਲ੍ਹਾ ਪ੍ਰਧਾਨ ਹੈਗੇ ਰਜੇਸ਼ ਗਰਗ ਉਹਦੇ ਵੱਲੋਂ ਸੜਕ ਨੂੰ ਬਲਾਕ ਕਰਨ ਦੀ ਕੋਸ਼ਿਸ਼ ਕੀਤੀ ਗਈ ਜਿਸ ਦੌਰਾਨ ਇੱਕ ਗੁਰਵਿੰਦਰ ਸਿੰਘ ਨਾਮ ਦਾ ਮੁੰਡਾ ਜਿਹੜਾ ਕਿ ਸੰਧੂ ਹਸਪਤਾਲ ਲੱਗ ਗਈ ਹੈ ਉੱਥੇ ਜਾਣਾ ਉਹਦਾ ਸਿਗਾ ਕੋਈ ਮਰੀਜ਼ ਲਿਜਾਣ ਆਲਾ ਉੱਥੇ ਜਾ ਰਿਹਾ ਸੀ ਉਦੇ ਨਾਲ ਇਹਨਾਂ ਦੀ ਆਲਟਰਕੇਸ਼ਨ ਹੋਈ ਆ ਆਪਸ ਵਿੱਚ ਬਹਿਸ ਬਾਜੀ ਹੋਈ ਜਿਸ ਨੂੰ ਲੈਂਦੇ ਹੋਏ ਜਿਸ ਦੌਰਾਨ ਜਿਹੜੇ ਰਜੇਸ਼ ਗਰਗੈਂਡ ਖਨੌਲੀ ਗਰੁੱਪ ਦੇ ਵਰਕਰਜ਼ ਨੇ ਇਹਨੂੰ ਗੁਰਵਿੰਦਰ ਸਿੰਘ ਨੂੰ ਮੈਨ ਹੈਂਡਲ ਕੀਤਾ ਤੇ ਇਹਨੂੰ ਸੱਟਾਂ ਮਾਰੀਆਂ ਜੋ ਕਿ ਹੁਣ ਸਿਵਲ ਹਸਪਤਾਲ ਸ੍ਰੀ ਮੁਕਸਰ ਸਾਹਿਬ ਦੇ ਅੰਦਰ ਹੈ ਇਹਦੇ ਬਿਆਨਾਂ ਤੇ ਐਫ ਆਈ ਆਰ ਨੰਬਰ 105 ਪੀ ਐਸ ਸਿਟੀ ਮੁਕਸਰ ਦਰਜ ਕਰ ਦਿੱਤੀ ਗਈ ਹੈ ਜਿਹੜੇ ਦੋਸ਼ੀ ਬਾਈ ਨੇਮ ਇਹਨਾਂ ਲਿਖਾਏ ਨੇ ਬਿਆਨਾਂ 'ਚ ਉਹਨਾਂ ਨੂੰ ਫੜ ਕੇ ਜਲਦੀ ਅਗਲੀ ਦੀ ਕਾਰਵਾਈ ਅਮਨ 'ਚ ਲਿਆਂਦੀ ਜਾਏਗੀ